ਅਕਾਲੀ ਦਲ ਦੇ ਘੋੜੇ ਤੇ ਚੜ੍ਹ ਕੇ ਰਾਜ ਕਰਕੇ ਮੁੜ ਕੇ ਕਹਿੰਦੇ ਘੋੜਾ ਛੜਾ ਮਾਰਦਾ, ਕੀ ਕਰੀਏ ਅਸੀਂ ਹੁਣ? ਆਪਾਂ ਤਾਂ ਨਹੀਂ ਨਾ ਕਹਿ ਸਕਦੇ ਕੁਛ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ ਜੀ, ਬੜੇ ਆਦਮੀ ਨੇ। ਉਹ ਯਾਰ ਜਿਹੜੇ ਬੰਦੇ ਦੇ ਤੁਸੀਂ ਕਨੇਡੇ ਉੱਠਦੇ ਹੀ ਨਹੀਂ ਸੀ, ਸਾਡੇ ਵਰਗਾ ਕਾਰ 'ਚ ਬੈਠਣ ਲੱਗਦਾ ਸੀ, ਨਾਲ ਤਾਂ ਮੋਢਾ ਮਾਰ ਕੇ ਕੱਢਦੇ ਸੀ ਕਿ ਅਸੀਂ ਬਠਿੰਡੇ ਦੇ ਆਂ।
ਉਹਨਾਂ ਦਾ ਵੀ ਬੀਜੇਪੀ ਲਿੰਕ ਹੈ ਤੇ ਇਹ ਪਾਰਟੀ ਵਿੱਚ ਹੈ ਕਿ ਇਹ ਪਾਰਟੀ ਵਿੱਚ
ਦੇਖੋ, ਇਹ ਤਾਂ ਉਹ ਦੱਸਣਗੇ ਜਿਹੜੇ ਪਾਰਟੀ ਤੋਂ ਉੱਠ ਕੇ ਪਾਰਟੀ ਦੇ ਪ੍ਰਧਾਨ ਦਾ ਅਸਤੀਫਾ ਮੰਗਦੇ ਆ ਕਿ ਉਹ ਪਾਰਟੀ 'ਚ ਹੈ ਕਿ ਨਹੀਂ ਹੈ। ਜੇ ਉਹਨੂੰ ਟੈਕਨੀਕਲ ਟਰਮਸ ਤਾਂ ਦੇਖੋ, ਮੇਰਾ ਖਿਆਲ ਉਹਨਾਂ ਨੇ ਪਾਰਟੀ ਛੱਡਤੀ।
ਸ਼ਿਰੋਮਣੀ ਅਕਾਲੀ ਦਲ ਵਿੱਚ ਬਾਗੀ ਤੇਵਰ ਨਜ਼ਰ ਆ ਰਹੇ ਨੇ। ਸਾਡੇ ਕੋਲ ਇਸ ਵਕਤ ਹੈ ਮਹੇਸ਼ ਇੰਦਰ ਗਰੇਵਾਲ, ਸੀਨੀਅਰ ਨੇਤਾ। ਸਰ, ਦੋ ਦੋ ਮੀਟਿੰਗਸ ਚੱਲ ਰਹੀਆਂ, ਇੱਕ ਚੰਡੀਗੜ੍ਹ ਵਿੱਚ, ਇੱਕ ਜਲੰਧਰ ਵਿੱਚ, ਪੈਰਲਲ ਮੀਟਿੰਗ ਹੈ। ਇਹ ਜੋ ਲੋਕ ਗੱਲ ਕਰ ਰਹੇ ਹੈ ਕਿ ਸੁਖਬੀਰ ਬਾਦਲ ਦੇ ਕੁਐਸਚਨ ਮਾਰਕ ਹੋਣ ਲੱਗ ਗਿਆ ਹੈ ਉਹਨਾਂ ਦੇ ਪ੍ਰੈਜ਼ੀਡੈਂਸੀ ਤੇ, ਲੋਕ ਬੋਲ ਰਹੇ ਹੈ ਅਕਾਊਂਟੇਬਿਲਿਟੀ ਹੋਣੀ ਚਾਹੀਏ। ਦੋ ਹਜ਼ਾਰ ਸਤਾਰਾਂ ਸੇ ਦੋ ਹਜ਼ਾਰ ਚੌਵੀ ਵਿੱਚ ਪਾਰਟੀ ਗਿਰ ਕੇ, ਲੁੜਕ ਕੇ ਕਾਫੀ ਬੁਰੀ ਪਰਫਾਰਮੈਂਸ।
दो हज़ार सत्रह, दो हज़ार उन्नीस, दो हज़ार बाईस तीनों इलेक्शंस में इन लोगों ने टिकटें मांगी और मिली। दो हज़ार चौबीस में आनंदपुर साहब से डॉक्टर चीमा का बहुत स्ट्रांग क्लेम था क्योंकि वो रोपड़ से इलेक्शन लड़ते हैं, उनको डिसलॉज करके प्रोफेसर साहब ने ली। अगर वो समझते थे कि सरदार सुखबीर सिंह एक वीक प्रेसिडेंट है, स्ट्रांग प्रेसिडेंट नहीं, पार्टी उनकी लीडरशिप में स्ट्रांग नहीं, उन्होंने क्यों मांगी टिकट? ना लड़ते इलेक्शन, कोई मजबूरी थी? कहते भी मैं तो वीक प्रेसिडेंट के जिसने पार्टी को स्ट्रांग नहीं किया, मैं नहीं कर लड़ूंगा इलेक्शन। चीमा साहब को डिसलॉज करके गुरदासपुर भेजा, वो फिर बन गए हैं जी। तो फिर ऐसी बात ऐसी बात थी तो आप जब उन्होंने पंजाब बचाओ यात्रा निकाली, फिर कार के छत पे क्यों बैठे आप? घर बैठते भी मैं नहीं तेरे साथ जाऊंगा, मैं तो तेरे को वीक मानता हूं, मैं नहीं करूंगा। क्या मजबूरी थी? क्या मजबूरी थी? ये तो होता है ना, मैं एक तरफ कह रहा हूं यार तू कमजोर है तो मैं तेरे साथ क्यों रहूं? सत्रह में रहे, उन्नीस भी रहे, बाईस भी में रहे, चौबीस भी मांगी। वो तो चंदू माजरा साहब तो पटियाले के लिए चरणजीत सिंह बराड़ की भी मांगते थे टिकट। फिर ऐसे फिर अगर पार्टी वीक है तो क्यों मांगते टिकट?
ਫਿਰ ਇਹ ਜੋ ਗੱਲ ਹੋਈ ਹੈ ਕਿ ਪ੍ਰੋਫੈਸਰ ਚੰਦੂ ਮਾਜਰਾ ਹੈ, ਬੀਬੀ ਜਾਗੀਰ ਕੌਰ ਹੈ, ਮਲੂਕਾ ਸਾਹਿਬ ਨੇ, ਇਹ ਸਾਰੇ ਸਟਰੋਂਗ ਲੀਡਰਸ ਨੇ। ਹੁਣ ਇਹ ਰਲ ਮਿਲ ਕੇ ਜਲੰਧਰ ਵਿੱਚ ਅਗਰ ਇਹ ਮੀਟਿੰਗ ਕਰਦੇ ਆ, ਮੀਟਿੰਗ ਵਿੱਚ ਕਹਿੰਦੇ ਆ ਕਿ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਇਹਦਾ ਮਤਲਬ ਕੀ ਹੈ ਕਿ ਪਾਰਟੀ ਸਪਲਿਟ ਹੋ ਰਹੀ ਹੈ ਕਿ ਪਾਰਟੀ 'ਚ ਉਹ ਲੋਕ ਹੈ ਕਿ ਨਹੀਂ ਹੈ?
Party ਪਾਰਟੀ ਇੱਕ ਮੈਂ ਤੁਹਾਨੂੰ ਦੱਸਾਂ, ਸਟਰੋਂਗ ਕੌਣ ਹੁੰਦਾ? ਕਹਿੰਦੇ ਆ इरादों से जो टकराए उसे तूफान कहते हैं, तूफानों से जो टकराए उसे इंसान कहते हैं।
ਮਲੂਕਾ ਸਾਹਿਬ ਮੌੜ ਮੰਡੀ ਦੇ ਹਲਕਾ ਇੰਚਾਰਜ ਸੀ ਇਲੈਕਸ਼ਨ ਤੋਂ ਪਹਿਲਾਂ। ਤੁਹਾਡੇ ਸਾਹਮਣੇ ਉਹਨਾਂ ਦੀ ਡਾਟਰ ਇਨ ਲਾ ਚਲ ਗਈ, ਬੇਟਾ ਨਾਲ ਚਲੇ ਗਿਆ, ਉਹ ਘਰ ਬੈਠ ਕੇ ਮੋਦੀ ਸਾਹਿਬ ਦੀ ਸਿਫਤ ਕਰਤੀ।
ਬੀਜੇਪੀ ਜੁਆਇਨ।
ਉਸ ਦੇ ਬਾਵਜੂਦ ਵੀ ਬੀਬਾ ਹਰਸਿਮਰਤ ਕੌਰ ਉੱਥੋਂ ਕੋਲ ਦੋ ਸੌ ਪੈਂਤੀ ਸੀ ਵੋਟਾਂ ਤੇ ਹਾਰੀ ਹੈ ਤੇ ਮਲੂਕਾ ਸਾਹਿਬ ਦੀ ਡਾਟਰ ਇਨ ਲਾ ਪੰਜਵੇਂ ਨੰਬਰ ਤੇ। ਆਪਾਂ ਇਹ ਇਹ ਸਟਰੋਂਗ ਲੀਡਰ ਦੀ ਡੈਫੀਨੇਸ਼ਨ ਹੈ। ਅਕਾਲੀ ਦਲ ਦੇ ਘੋੜੇ ਤੇ ਚੜ੍ਹ ਕੇ ਰਾਜ ਕਰਕੇ ਮੁੜ ਕੇ ਕਹਿੰਦੇ ਘੋੜਾ ਛੜਾ ਮਾਰਦਾ, ਕੀ ਕਰੀਏ ਅਸੀਂ ਹੁਣ? ਆਪਾਂ ਤਾਂ ਨਹੀਂ ਨਾ ਕਹਿ ਸਕਦੇ ਕੁਛ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ ਜੀ, ਬੜੇ ਆਦਮੀ ਨੇ, ਆਪਾਂ ਤਾਂ ਨਹੀਂ ਕਹਿ ਸਕਦੇ। ਉਹ ਯਾਰ ਜਿਹੜੇ ਬੰਦੇ ਦੇ ਤੁਸੀਂ ਕਨੇਡੇ ਉੱਠਦੇ ਹੀ ਨਹੀਂ ਸੀ, ਸਾਡੇ ਵਰਗਾ ਕਾਰ 'ਚ ਬੈਠਣ ਲੱਗਦਾ ਸੀ, ਨਾਲ ਤਾਂ ਮੋਢਾ ਮਾਰ ਕੇ ਕੱਢਦੇ ਸੀਗੇ ਅਸੀਂ ਬਠਿੰਡੇ ਦੇ ਆਂ। ਹੁਣ ਸੁਖਬੀਰ ਸਿੰਘ ਮਾੜਾ ਹੋ ਗਿਆ। ਔਨ ਰਿਕਾਰਡ ਹੈ, ਇੱਕ ਨਹੀਂ ਦਸਾਂ ਦੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਜਦ ਸੁਖਬੀਰ ਸਿੰਘ ਨੇ ਬਾਦਲ ਸਾਹਿਬ ਵੱਡਿਆਂ ਦੇ ਭੋਗ ਤੇ ਮਾਫੀ ਮੰਗੀ, ਕਹਿੰਦੇ ਯਾਰ ਸਵਾਦ ਲਿਆ ਤਾਂ ਐਡੀ ਇਮੋਸ਼ਨਲ ਹੈ ਗੁਰੂ।
ਫਿਰ ਉਸ ਟਾਈਮ ਤੋਂ ਇਸ ਟਾਈਮ ਕੀ ਬਦਲਿਆ ਹੈ? ਇਹ ਕਿਉਂ ਬਾਗੀ ਤੇਵਰ ਨਜ਼ਰ ਆ ਰਿਹਾ ਹੈ?
ਬੀਬਾ ਪਤਾ ਕੀ ਹੁੰਦਾ, ਘਰ 'ਚ ਨੂੰਹ ਸੱਸ ਦਾ ਰੌਲਾ ਕੀ ਹੁੰਦਾ, ਜ਼ਮੀਨ ਵੰਡਣੀ ਹੈ, ਉਹਦਾ ਘਰ ਵਾਲਾ ਸਹੁਰਾ, ਉਹਦਾ ਘਰ ਵਾਲਾ ਮੁੰਡਾ, ਲੜਦੀਆਂ ਫੇਰ ਵੀ ਨੇ। ਕਾਹਦਾ ਹੁੰਦਾ ਨੰਬਰਦਾਰੀ ਦਾ ਰੌਲਾ। ਜਦ ਨੰਬਰਦਾਰੀ ਖੁੱਸਦੀ ਹੈ ਨਾ, ਫਿਰ ਚੀਕਾਂ ਮਾਰਦੇ।
ਉਹਨਾਂ ਦਾ ਵੀ ਬੀਜੇਪੀ ਲਿੰਕ ਹੈ ਤੇ ਇਹ ਪਾਰਟੀ ਵਿੱਚ ਹੈ ਕਿ ਇਹ ਪਾਰਟੀ ਵਿੱਚ?
ਦੇਖੋ, ਇਹ ਤਾਂ ਉਹ ਦੱਸਣਗੇ ਜਿਹੜੇ ਪਾਰਟੀ ਤੋਂ ਉੱਠ ਕੇ ਪਾਰਟੀ ਦੇ ਪ੍ਰਧਾਨ ਦਾ ਅਸਤੀਫਾ ਮੰਗਦੇ ਆ ਕਿ ਉਹ ਪਾਰਟੀ 'ਚ ਹੈ ਕਿ ਨਹੀਂ ਹੈ। ਜੇ ਉਹਨੂੰ ਟੈਕਨੀਕਲ ਟਰਮਸ ਦਾ ਦੇਖੋ, ਮੇਰਾ ਖਿਆਲ ਉਹਨਾਂ ਨੇ ਪਾਰਟੀ ਛੱਡਤੀ। ਟੈਕਨੀਕਲ ਟਰਮਸ ਦਾ ਇਹਦਾ ਇਹੀ ਕਿਹਾ ਜਾ ਸਕਦਾ ਕਿ ਉਹਨਾਂ ਨੇ ਪਾਰਟੀ ਛੱਡਤੀ।
ਤਾਂ ਉਹਨਾਂ ਨੂੰ ਸੱਦਿਆ ਜਾਏਗਾ ਕਿ ਅੱਜ ਵੀ ਮੀਟਿੰਗ ਸੀ, ਉਹ ਨਹੀਂ ਆਏ, ਕੱਲ ਵੀ ਕੱਲ ਵੀ।
ਨਹੀਂ, ਅੱਜ ਗੱਲ ਸੁਣ, ਗੱਲ ਗੱਲ ਸੁਣੋ, ਅੱਜ ਸੱਦਿਆ ਸੀ, ਕੋਰ ਕਮੇਟੀ ਸੱਦਿਆ, ਨਹੀਂ ਆਏ। ਹੁਣ ਜਿਹੜਾ ਜਾਂਦਾ ਉਹਦੀ ਬਾਂਹ ਨਹੀਂ ਕਦੇ ਫੜੀ, ਤੰਗ ਨਹੀਂ ਕੀਤਾ ਸੀ ਕਿਸੇ ਨੂੰ, ਮਜਬੂਰ ਨਹੀਂ ਕੀਤਾ। ਇੰਨੀ ਤਾਂ ਅਗਲੇ ਦੀ ਆਜ਼ਾਦੀ ਚਾਹੀਦੀ ਹੈ ਨਾ ਜੀ ਡੈਮੋਕ੍ਰੇਸੀ 'ਚ।
ਸੁਖਬੀਰ ਬਾਦਲ ਹੁਣ ਕਿੰਨੇ ਸਟਰੋਂਗ ਨੇ as a president?
Sardar Sukhbir Singh Badal strong ਸੀ, ਹੈਗਾ ਤੇ ਰਹੂਗਾ, ਕਿਉਂਕਿ ਅਕਾਲੀ ਦਲ ਹੈ ਨਾ ਜਿਹਦੇ ਉਹ ਪ੍ਰਧਾਨ ਨੇ। ਅਕਾਲੀ ਦਲ ਇੱਕ ਇਹੋ ਜਿਹੀ ਜਮਾਤ ਆ, ਇਹਦਾ ਬੀ ਬਹੁਤ ਨਾਸ ਕਰਨ ਲਈ ਜੰਮੇ ਆ, ਬਹੁਤ ਸ਼ੁਰੂ ਦੇ, ਅੱਜ ਨਹੀਂ। ਸਹਿ
ਪਰ ਤੁਸੀਂ ਮੰਨਦੇ ਹੋ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਦੇ ਬਾਅਦ ਇਹ ਸਭ ਤੋਂ ਵੱਡੀ ਕ੍ਰਾਈਸਿਸ ਹੈ ਅਕਾਲੀ ਦਲ ਦੀ?
ਬਾਦਲ ਸਾਹਿਬ ਵੇਲੇ ਨਹੀਂ ਕ੍ਰਾਈਸਿਸ ਆਈ, ਬਾਦਲ ਸਾਹਿਬ ਦੇ ਬਰਾਬਰ ਦੇ ਕਰਦੇ ਸੀ ਟੌਹੜਾ ਸਾਹਿਬ, ਰੌਲਾ ਪੈ ਗਿਆ ਸੀ ਨਾ। ਅਸੀਂ ਉਦੋਂ ਵਜ਼ੀਰਾਂ ਨੇ ਵੀ ਅਸਤੀਫਾ ਦਿੱਤਾ ਸੀ, ਪੰਜਾਂ ਨੇ ਇਕੱਠਿਆਂ ਨੇ, ਤੇ ਬਾਦਲ ਸਾਹਿਬ ਦਾ ਕੀ ਵਿਗੜ ਗਿਆ? ਮੁੜ ਮੁੜ ਕੇ ਅਸੀਂ ਮਿੰਨਤਾਂ ਕਰਦੇ ਰਹੇ, ਬਾਦਲ ਸਾਹਿਬ ਸਾਨੂੰ ਬੁਲਾ ਲਓ ਵਾਪਸ, ਉਹ ਕਹਿੰਦੇ ਮੈਂ ਤਾਂ ਕੱਢ ਤੇ ਵੀ।